ਸਾਰੀ ਉਮਰ ਨਾ ਕਈ ਇਹੀ ਪੁੱਛੀ ਜਾਣਗੇ, ਇਹ ਸਾਨੂੰ ਜੀ ਕੁਛ ਦੱਸੋ ਰੱਬ ਦਾ ਰਾਹ। ਪੁੱਛਣਾ ਹੀ ਸਾਰਾ, ਪੁੱਛਦੇ ਹੀ ਲੰਘ ਜਾਣਾ, ਪੁੱਛਦੇ ਹੀ ਲੰਘ ਜਾਣਾ ਸਾਰੀ ਉਮਰ। ਤੁਰੇ ਇੱਕ ਕਦਮ ਨਹੀਂ, ਨਾ ਗੁਰੂ ਸਾਹਿਬ ਦੀ ਸ਼ਰਨ ਲੈਣੀ ਆ, ਨਾ ਸੁਰਤੀ ਲਾਉਣੀ ਹੈ, ਅਸਲ ਜਿਹੜਾ ਮਾਰਗ ਹੈ, ਜਾਂ ਸੁਰਤੀ ਲਾਉਣੀ ਹੈ ਤੇ ਪੁੱਛੀ ਜਾਣਾ, ਕਥਾ ਸੁਣੀ ਜਾਣੀ ਹੈ ਲੋਕਾਂ ਦੀ, ਆਪ ਉੱਥੇ ਦਾ ਉੱਥੇ, ਉੱਥੇ ਦਾ ਉੱਥੇ। ਕੋਹਲੂ ਦਾ ਬੈਲ ਹੁੰਦਾ, ਉਹ ਜੋੜਿਆ ਹੁੰਦਾ, ਸਾਰਾ ਦਿਨ ਖੋਪੇ ਬੰਨ੍ਹੇ ਹੁੰਦੇ ਆ, ਤੇ ਜਦੋਂ ਸ਼ਾਮ ਨੂੰ ਖੋਪੇ ਖੋਲ੍ਹਦੇ ਆ, ਉਹ ਦੇਖਦਾ ਵੀ ਉੱਥੇ ਦਾ ਉੱਥੇ, ਉੱਥੇ ਦਾ ਉੱਥੇ ਪਿਆ। 10 ਸਾਲ ਹੋ ਗਏ, 15 ਸਾਲ ਹੋ ਗਏ, ਸਾਡਾ ਜੀਵਨ 'ਚ ਤਬਦੀਲੀ ਨਹੀਂ ਆਈ, ਉੱਥੇ ਦੀ ਉੱਥੇ। ਹਾਂਜੀ, ਅਸੀਂ ਹੁਣ ਸ਼ੁਰੂ ਕਰਨਾ ਸਿਮਰਨ। ਸਿਮਰਨ ਬਾਬਤ ਹੀ ਪਹਿਲਾਂ ਤਸੱਲੀ ਨਹੀਂ ਹੁੰਦੀ ਵੀ ਇਹ waheguru ਕਿਉਂ ਸਿਮਰਨਾ ਹੈ, ਇਹ ਕਿੰਨਾ ਕਿ ਥੋੜ੍ਹਾ ਜਿਹਾ ਸਿਮਰ ਲਈਏ, ਮੌਕਾ ਸਾਰਾ ਕੰਮ ਨਹੀਂ ਕਰਨਾ। ਮੂਹਰੇ ਜਵਾਬ ਆ ਦੇ, ਕੰਮ ਨਹੀਂ ਕਰਨਾ।